ਨਾਂ, ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਨਾਮ ਮਾਨ ਸਿੰਘ ਹੈ ਜੀ, ਪਿੰਡ ਭਾਨੇ ਵਾਲਾ।
ਕੀ ਮਾਹੌਲ ਪ- ਵਿੱਚ?
ਸਾਡੇ ਇੱਥੇ ਮਾਹੌਲ ਮਾੜਾ ਹੀ ਹੈ ਜੀ, ਪਾਣੀ ਦੇ ਕਰਕੇ ਸਾਰੇ ਪਿੰਡ ਪਿੱਛੇ ਤਬਾਹੀ ਹੋਈ ਪਈ ਸਭ ਤੇ ਘਰਾਂ 'ਚ ਪਾਣੀ ਹੈ ਤੇ ਲਿੰਕ ਟੁੱਟੇ ਪਏ, ਪਾਣੀ ਦੇ ਵਿੱਚੋਂ ਲੰਘ ਕੇ ਆਈਦਾ, ਬਾਲ ਬੱਚਾ ਦੁਖੀ ਆ।
ਕਿੰਨਾ ਕਿੰਨਾ ਕੁ ਪਾਣੀ ਹੈ?
ਪਾਣੀ ਜਿੱਥੋਂ ਲੰਘ ਕੇ ਆਈਦਾ ਉਹ ਸਾਢੇ ਤਿੰਨ ਫੁੱਟ, ਕਿਤੇ ਚਾਰ ਫੁੱਟ ਵੀ ਹੈਗਾ ਹੈ ਜਿੱਥੋਂ ਲੰਘ ਕੇ ਆਈਦਾ ਇੱਧਰ ਪਿੰਡਾਂ ਨੂੰ। ਬਹੁਤ ਜ਼ਿਆਦਾ ਪਾਣੀ ਹੈ ਜੀ।
ਕਿੰਨਾ ਕੁ ਝੋਨਾ ਜਿਹਦਾ ਨੁਕਸਾਨ ਹੋਇਆ?
ਝੋਨਾ ਸਾਰਾ ਹੀ ਜੀ, ਇੱਥੇ ਜਿੰਨਾ ਵੀ ਇਲਾਕਾ ਹੈ, ਬਾਈ ਤੇਈ ਪਿੰਡ ਗਿਆ, ਸਾਰਾ ਹੀ ਤਬਾਹ ਹੋ ਗਿਆ। ਹੁਣ ਕੀ ਕਰੀਏ? ਜੇ ਪ੍ਰਸ਼ਾਸਨ ਅੱਗੇ ਇੱਕ ਮੰਗ ਹੈ, ਮੁਆਵਜ਼ਾ ਦੇ ਦੇਵੇ, ਇੱਕ ਜ਼ਮੀਨਾਂ ਸਾਡੀਆਂ ਪੱਕੀਆਂ ਹੋ ਜਾਣ, ਬਸ ਇੰਨਾ ਹੀ ਸਾਡੀ ਮੰਗ ਹੈ। ਜਾਂ ਕੋਈ ਜਿਨ੍ਹਾਂ ਕੋਲ ਜ਼ਮੀਨ ਨਹੀਂ, ਗਰੀਬਾਂ ਦਾ ਵੀ ਕੁਝ ਕੀਤਾ ਜਾਵੇ।
ਪ੍ਰਸ਼ਾਸਨ ਦਾ ਕੋਈ ਬੰਦਾ ਆਇਆ ਜੀ?
ਪ੍ਰਸ਼ਾਸਨ ਦੇ ਬੰਦੇ ਮੈਡਮ ਬੈਠੇ ਆ ਇੱਕ ਇੱਥੇ, ਉਹ ਕਰਾ ਰਹੇ ਆ। ਬਾਕੀ ਇੱਥੇ ਸਾਡੇ ਨਾ ਬੜੇ ਸਤਿਕਾਰਯੋਗ, ਬੜਾ ਹੀ ਜ਼ਿਆਦਾ ਸਤਿਕਾਰਯੋਗ ਭੁੱਲਰ ਸਾਹਿਬ ਹੈ- ਹੈਗੇ ਐਮਐਲਏ ਸਾਹਿਬ। ਉਹ ਇੱਕ ਵਾਰੀ ਗੱਡੀ 'ਚ ਉਤਰਿਆ, ਬਸ ਵੇਖ ਕੇ ਆਸੇ-ਪਾਸੇ, ਬਸ ਉਸੇ ਤਰ੍ਹਾਂ ਗੱਡੀ 'ਚ ਬਹਿ ਕੇ ਅੱਗੇ ਗਿਆ, ਦੋ ਮਿੰਟਾਂ ਬਾਅਦ ਗੱਡੀ ਲੈ ਕੇ ਵਾਪਸ ਆ ਗਿਆ ਜੀ।
ਸਰ ਫੋਟੋ ਕਰਾਉਣੀ ਆਇਆ ਸੀ?
ਹਾਂਜੀ, ਸ਼ਾਇਦ ਉਹ ਫੋਟੋ ਕਰਾਉਣ ਆਏ ਹੋਣ। ਬਾਕੀ ਹੀਰਾ ਸੋਢੀ ਹੈਗੇ ਆ, ਕੱਲ ਵੀ ਆਏ ਆ, ਪਰਸੋਂ ਵੀ ਆਏ, ਅੱਜ ਵੀ। ਰੋਜ਼ ਦੀ ਕੋਈ ਨਾ ਕੋਈ ਸਾਡੀ ਮਦਦ ਕਰਕੇ ਜਾਂਦੇ ਆ। ਠੀਕ ਹੈ ਜੀ।
ਸਰਕਾਰ ਤੋਂ ਉਮੀਦ ਹੈ ਨਹੀਂ ਯਾਨੀ ਕਿ?
ਸਰਕਾਰ ਤੋਂ ਉਮੀਦ ਥੋੜੀ ਵਾਲੀ ਹੈਗੀ ਵੀ ਹੈ ਤੇ ਨਹੀਂ ਵੀ ਹੈ।